ਜ਼ਿੰਦਗੀ 'ਚ ਜੋ ਵੀ ਕਰਨਾ, ਪੂਰੇ ਦਿਲ ਨਾਲ ਕਰਨਾ, ਸੋਹਣੀ ਜਿਹੀ ਉਮੀਦ ਮਨ ਵਿੱਚ ਧਾਰ, ਪੂਰੇ ਚਾਅ ਅਤੇ ਮਜ਼ਬੂਤ ਇਰਾਦੇ ਨਾਲ ਕਰਨਾ, ਤੇ ਜੇ ਕਿਤੇ ਕੁਝ ਔਖਾ ਲੱਗੇ ਤਾਂ ਅਰਦਾਸ ਜ਼ਰੂਰ ਕਰਨੀ, ਕਿਉਂਕਿ ਜਿਹੜਾ ਕੰਮ ਸਾਡੇ ਚਾਅ ਤੇ ਮਜ਼ਬੂਤ ਇਰਾਦੇ ਨਾਲ ਨਹੀਂ ਹੋ ਸਕਦਾ, ਉਹਦੇ ਵਾਸਤੇ ਮਦਦ ਤਾਂ ਸਿਰਫ ਰੱਬ ਨੇ ਕਰਨੀ, ਰੱਬ ਨੇ ਕਰਨੀ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਜਸਪ੍ਰੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ Singh Son's Concept Classes two point zero। Microeconomics ਦੇ ਅੱਜ ਇੱਕ ਨਵੇਂ ਚੈਪਟਰ ਬਾਰੇ ਗੱਲ ਕਰਦੇ ਹਾਂ। ਚੈਪਟਰ ਦਾ ਨਾਮ ਬੜਾ ਹੀ ਸੋਹਣਾ ਸੋਹਣਾ ਹੈ, Revenue. ਜਿਨ੍ਹਾਂ ਨੇ ਬੱਚਿਆਂ ਨੇ ਕਮਰਸ ਲਈ ਹੋਈ ਹੈ, ਉਹਨਾਂ ਵਾਸਤੇ ਇਹ ਵਰਡ ਕੋਈ ਖਾਸ ਨਵਾਂ ਨਹੀਂ ਹੈਗਾ। Revenue ਬੇਸਿਕਲੀ ਹੁੰਦੀ ਹੈ ਸੇਲਸ ਦੀ ਅਮਾਉਂਟ, ਕੋਈ ਸਮਾਨ ਕਿੰਨੇ ਦਾ ਵੇਚਿਆ ਗਿਆ, ਬੋਲਦੇ ਆ Revenue. ਜਿਵੇਂ ਇਹ ਮਾਰਕਰ I think ਦਸ ਰੁਪਏ ਦਾ ਸੀ, ਤਾਂ ਦੁਕਾਨਦਾਰ ਨੂੰ Revenue ਜਨਰੇਟ ਹੋਇਆ ਦਸ ਰੁਪਏ ਜਦੋਂ ਉਹਨੇ ਮਾਰਕਰ ਵੇਚਿਆ। ਮੈਂ ਕੜਾ ਲਿਆ ਸੀਗਾ ਚਾਰ ਸੌ ਰੁਪਏ ਦਾ, ਤਾਂ ਦੁਕਾਨਦਾਰ ਨੂੰ ਚਾਰ ਸੌ ਰੁਪਏ Revenue ਜਨਰੇਟ ਹੋਇਆ। ਠੀਕ, Revenue ਕਿਆ ਹੁੰਦਾ ਹੈ? ਸੈਲਿੰਗ ਪ੍ਰਾਈਸ ਹੁੰਦੀ ਹੈ। ਥੋੜਾ ਟੈਕਨੀਕਲ ਹੁੰਦੇ ਆ, ਥੋੜਾ ਡੀਪ ਜਾਂਦੇ ਆ। ਦੇਖੋ ਜ਼ਰਾ ਗੱਲ ਕੀ ਹੈ। Revenue: by selling a commodity, whatever money a firm receive is called revenue. ਵੇਚ ਕੇ ਜਿਹੜੇ ਪੈਸੇ ਮਿਲਦੇ ਨੇ, ਉਹਨੂੰ Revenue ਬੋਲਦੇ ਆ। Revenue ਦਾ ਮਤਲਬ ਫਾਇਦਾ ਨਹੀਂ ਹੈ, Revenue ਦਾ ਮਤਲਬ ਪ੍ਰੋਫਿਟ ਨਹੀਂ ਹੈ। ਇਸ ਗੱਲ ਨੂੰ ਧਿਆਨ ਰੱਖਿਓ। ਦਸ ਰੁਪਏ ਦਾ ਮਾਰਕਰ ਦੁਕਾਨਦਾਰ ਨੇ ਵੇਚਿਆ, ਤੁਹਾਨੂੰ ਕੀ ਲੱਗਦਾ, ਦੁਕਾਨਦਾਰ ਨੇ ਦਸ ਰੁਪਏ ਪ੍ਰੋਫਿਟ ਕਮਾ ਲਿਆ? ਬਿਲਕੁਲ ਵੀ ਨਹੀਂ। ਦੁਕਾਨਦਾਰ ਨੇ Revenue ਦਸ ਰੁਪਏ ਕਮਾ ਲਿਆ, ਪ੍ਰੋਫਿਟ ਉਹਦਾ ਹੋਏਗਾ I think ਦੋ ਰੁਪਏ ਵਿੱਚੋਂ। ਕੋਸਟ ਵੀ ਤਾਂ ਹੈ ਨਾ, ਉਹਨੇ ਖਰੀਦਿਆ ਵੀ ਤਾਂ ਹੋਏਗਾ ਅੱਠ ਨੌ ਰੁਪਏ ਦਾ I think. ਤਾਂ ਪ੍ਰੋਫਿਟ ਕਿਆ ਹੈ, Revenue ਕਿਆ ਹੈ, ਦੋਨੋਂ ਅਲੱਗ ਅਲੱਗ ਕਨਸੈਪਟ ਨੇ। ਜ਼ਰਾ ਦੇਖਿਓ, Revenue ਪ੍ਰੋਫਿਟ ਡਿਫਰੈਂਟ ਕਨਸੈਪਟਸ ਹੈ। ਪ੍ਰੋਫਿਟ ਦਾ ਫਾਰਮੂਲਾ ਆ ਹੁੰਦਾ, Revenue ਚੋਂ ਕੋਸਟ ਮਾਈਨਸ ਕਰਕੇ ਫੇਰ ਆਂਦਾ ਪ੍ਰੋਫਿਟ। ਤਾਂ ਇਸ ਚ ਕਨਫਿਊਜ਼ ਨਹੀਂ ਹੋਣਾ। Revenue ਸਿਰਫ ਸੇਲ ਪ੍ਰਾਈਸ ਹੁੰਦੀ ਹੈ, ਸੇਲ ਪ੍ਰਾਈਸ। ਪ੍ਰੋਫਿਟ ਕਿਆ ਹੈ? ਸੇਲ ਪ੍ਰਾਈਸ ਚੋਂ ਖਰਚੇ ਕੱਢ ਦੋ ਤਾਂ ਪ੍ਰੋਫਿਟ ਨਿਕਲ ਆਏਗਾ। ਅੱਗੇ ਦੇਖੋ, ਹਾਂ, ਇਹ ਜਿਹੜੇ ਜਿਵੇਂ ਕੋਸਟ ਵਾਲੇ ਚੈਪਟਰ ਚ ਆਪਾਂ ਕੀਤਾ ਸੀਗਾ, ਇਹ ਪਿੱਛਾ ਨਹੀਂ ਛੱਡਣਗੀਆਂ। Total revenue, marginal revenue, average revenue, ਇਹ ਤਿੰਨ ਜਿਹੜੇ ਨੇ, ਟੋਟਲ, ਮਾਰਜਨਲ ਤੇ ਐਵਰੇਜ, ਇਹ ਚੱਲਣੇ ਹਲੇ। ਕੋਸਟ ਵਾਸਤੇ ਵੀ ਆਪਾਂ ਇਹ ਵਰਡ ਯੂਜ਼ ਕੀਤੇ ਸੀਗੇ, ਯੂਟਿਲਿਟੀ ਵਾਸਤੇ ਵੀ ਆਪਾਂ ਵਰਡ ਯੂਜ਼ ਕੀਤੇ ਸੀਗੇ, ਪ੍ਰੋਡਕਟ ਵਾਸਤੇ ਵੀ ਕੀਤੇ ਸੀਗੇ, T P, M P, A P, ਠੀਕ ਹੈ। ਤੇ ਦੁਬਾਰਾ ਫਿਰ ਆ ਗਏ ਹੁਣ T R, M R, A R। ਸੋਹਣੀ ਗੱਲ ਇਹ ਹੈ ਕਿ ਲਗਭਗ ਫਾਰਮੂਲੇ ਸੇਮ ਹੀ ਨੇ, ਗੱਲਾਂ ਵੀ ਸੇਮ ਹੀ ਨੇ, ਬਸ ਕਿਤੇ ਗੱਲ ਕੋਸਟ ਦੀ ਸੀਗੀ, ਕਿਤੇ ਗੱਲ ਯੂਟਿਲਿਟੀ ਦੀ ਸੀ, ਕਿਤੇ ਗੱਲ ਪ੍ਰੋਡਕਟ ਦੀ ਸੀਗੀ, ਅੱਜ ਗੱਲ Revenue ਦੀ ਹੈ। ਚਲੋ ਸਮਝੋ, ਸਭ ਤੋਂ ਪਹਿਲਾਂ T R, total revenue. Total revenue ਕਿਆ ਹੈ? ਗੁੱਡਸ ਸਾਰੀਆਂ ਵੇਚ ਕੇ ਜਿੰਨਾ ਪੈਸਾ ਮਿਲ ਗਿਆ ਦੁਕਾਨਦਾਰ ਨੂੰ, ਫਰਮ ਨੂੰ, ਉਹਨੂੰ ਆਪਾਂ ਕਹਿ ਦੇਣਾ total revenue. The revenue that a firm gets by selling a given output. ਸਾਰਾ ਆਊਟਪੁੱਟ ਵੇਚਿਆ, ਉਹਨੂੰ ਟੋਟਲ Revenue ਕਿੰਨਾ ਮਿਲਿਆ, that is called total revenue, simple. ਦੂਸਰਾ ਮਾਰਜਨਲ Revenue। ਹੁਣ ਮੈਂ ਤੁਹਾਨੂੰ ਵਾਰ-ਵਾਰ ਕਹਿੰਦਾ ਆਇਆ, ਮਾਰਜਨਲ ਦਾ ਮਤਲਬ ਹੁੰਦਾ ਚੇਂਜ। ਚੇਂਜ ਇੱਥੇ ਵੀ ਉਹੀ ਚੀਜ਼ ਹੈ ਯਾਰ। ਮਾਰਜਨਲ Revenue ਦਾ Revenue ਕਿਆ ਹੋਏਗਾ? ਟੋਟਲ Revenue ਚ ਕਿੰਨਾ ਚੇਂਜ ਆਇਆ। ਹੁਣ ਜਦੋਂ ਤੁਹਾਨੂੰ ਯਾਦ ਹੋਵੇ, ਦੇਖੋ ਮੈਂ ਪਹਿਲਾਂ ਵੀ ਕਿਹਾ ਸੀ, ਮਾਰਜਨਲ ਕਿਆ ਹੈ? ਚੇਂਜ ਹੈ ਮੇਨ ਵੈਲਿਊ ਚ due to change in relative value of something else. Main value ਚ ਚੇਂਜ ਆਏਗਾ। ਮਾਰਜਨਲ Revenue ਕਿਆ ਹੈ? Revenue ਦੇ ਵਿੱਚ ਚੇਂਜ। ਕਿਉਂ ਆਇਆ ਚੇਂਜ, ਬਸ ਉਹ ਦੇਖੋ ਜਰਾ। It is a change in total revenue. ਕਦੋਂ? When one more unit of commodity is sold. Cost ਵਿੱਚ ਕੀ ਸੀਗਾ? ਇਹੀ ਜੀ ਸੀਗਾ ਡੈਫੀਨੇਸ਼ਨ। ਉਹਦੇ ਵਿੱਚ ਕੀ ਸੀਗਾ? One more commodity is produced. ਉਹ ਚ ਸੀਗੀ ਪ੍ਰੋਡਕਸ਼ਨ ਦੀ ਗੱਲ, ਇਹ ਚ ਹੈਗੀ ਵੇਚਣ ਦੀ ਗੱਲ, ਕਿਉਂਕਿ ਜਦੋਂ ਪ੍ਰੋਡਿਊਸ ਕਰੋਗੇ ਤਾਂ ਕੋਸਟ ਬਣਦੀ ਹੈ, ਕੋਸਟ ਨਿਕਲਦੀ ਹੈ, ਖਰਚਾ ਹੁੰਦਾ, ਤੇ ਜਦੋਂ ਵੇਚੋਗੇ ਤਾਂ Revenue ਜਨਰੇਟ ਹੁੰਦਾ। ਠੀਕ, ਡੈਫੀਨੇਸ਼ਨ ਕਾਫੀ ਮੈਚ ਕਰਦੀਆਂ ਨੇ। ਅੱਗੇ ਦੇਖਿਓ, ਐਵਰੇਜ Revenue ਕਿਆ ਹੁੰਦਾ? Refers to revenue per unit. ਇਹ ਬਾਰ-ਬਾਰ ਦੇਖਣ ਨੂੰ ਮਿਲਦਾ ਆਹ ਵਾਲਾ, per unit of output. Per unit ਮਤਲਬ ਇੱਕ ਪਿੱਛੇ, ਇੱਕ ਪਿੱਛੇ ਕਿੰਨਾ Revenue ਹੋ ਰਿਹਾ। ਤੇ ਫਾਰਮੂਲੇ ਬਣਾਉਣੇ ਤੁਹਾਨੂੰ ਆਉਂਦੇ ਨੇ ਜਿੱਥੇ ਤੱਕ ਮੇਰਾ ਖਿਆਲ ਹੈ। ਐਵਰੇਜ Revenue ਦਾ ਫਾਰਮੂਲਾ T R upon Q, ਜਿਵੇਂ ਆਪਣਾ A C the formula ਸੀਗਾ T C upon Q, ਠੀਕ ਹੈ। A P the formula ਵੀ ਇਦਾਂ ਹੀ ਸੀਗਾ, T P upon Q, ਠੀਕ ਹੈ। ਹਾਂ, ਉੱਥੇ ਵੈਸੇ ਲੇਬਰ ਸੀਗੀ। ਚਲੋ ਅੱਗੇ ਦੇਖਿਓ, ਮਾਰਜਨਲ Revenue। ਮਾਰਜਨਲ Revenue ਦਾ formula T R N minus T R N minus one, ਉਹੀ ਚੀਜ਼ ਹੈ। ਟੋਟਲ Revenue ਪੰਜ ਮਾਈਨਸ ਟੋਟਲ Revenue ਚਾਰ। ਪੰਜ ਪ੍ਰੋਡਕਟ ਵੇਚ ਕੇ, ਚਾਰ ਪ੍ਰੋਡਕਟ ਵੇਚ ਕੇ ਕਿੰਨਾ ਮਾਰਜਨਲ Revenue ਹੋਇਆ। ਇਸ ਨੂੰ ਆਪਾਂ ਇਦਾਂ ਵੀ ਲਿਖ ਸਕਦੇ ਹਾਂ, change in total revenue upon change in quantity. ਇਹ ਫਾਰਮੂਲਾ ਕਦੇ-ਕਦੇ ਕੰਮ ਆਏਗਾ, ਇਹ ਮੈਂ ਬਾਰ-ਬਾਰ ਦੱਸਦਾ ਪਿਆ। ਫਾਰਮੂਲਾ ਇਹ ਤਾਂ ਕੰਮ ਆਏਗਾ, ਉਦੋਂ ਕੰਮ ਆਏਗਾ ਜਦੋਂ ਤੁਹਾਨੂੰ ਕੁਆਂਟੀਟੀਜ਼ ਵਿੱਚ ਗੈਪ ਹੋਵੇ ਮਾੜਾ ਮੋਟਾ। ਜਿਵੇਂ ਤਿੰਨ ਪ੍ਰੋਡਕਟ ਵੇਚੇ ਦਾ ਉਹਦਾ ਪ੍ਰਾਈਸ ਦੇ ਰੱਖਿਆ Revenue, ਅੱਠ ਪ੍ਰੋਡਕਟ ਵੇਚੇ ਉਹਦਾ ਰੇਟ ਦੇ ਰੱਖਿਆ। ਗੱਲ ਨੂੰ ਸਮਝੋ ਮੇਰੇ ਨੂੰ। ਆ ਸਪੋਜ਼ ਕਰੋ ਤਿੰਨ ਪ੍ਰੋਡਕਟ ਵੇਚੇ ਤੀਹ ਰੁਪਏ ਦੇ, ਅੱਠ ਪ੍ਰੋਡਕਟ ਵੇਚੇ ਅੱਸੀ ਰੁਪਏ ਦੇ, ਉਹਦਾ ਗੈਪ ਮਾਈਨਸ ਅੱਠ ਮਾਈਨਸ ਤਿੰਨ, ਨੀਚੇ ਡਿਵਾਈਡ ਬਾਈ ਅੱਠ ਮਾਈਨਸ ਤਿੰਨ, ਤਾਂ ਪੰਜਾਹ ਡਿਵਾਈਡ ਬਾਈ ਪੰਜ ਦਸ ਆ ਗਈ ਵੈਲਿਊ। ਮਤਲਬ ਇਹ ਫਾਰਮੂਲਾ ਉਦੋਂ ਲਗਾਉਣਾ ਜਦੋਂ ਕੁਆਂਟੀਟੀ 'ਚ ਆਪਾਂ ਨੂੰ ਗੈਪ ਹੋਵੇ। ਜਦੋਂ ਸੀਰੀਅਲ ਵਾਈਜ਼ ਦੇ ਰੱਖਿਆ ਨੇ ਵੀ ਪੰਜ ਕੁਆਂਟੀਟੀ ਦਾ ਪ੍ਰਾਈਸ ਪੰਜਾਹ ਰੁਪਏ, ਚਾਰ ਕੁਆਂਟੀਟੀ ਦਾ ਪ੍ਰਾਈਸ ਚਾਲੀ ਰੁਪਏ, ਤਾਂ ਦੱਸੋ ਮਾਰਜਨਲ Revenue ਕਿੰਨਾ ਆਇਆ? ਬਸ ਠੀਕ ਹੈ, ਫਿਰ ਤਾਂ ਫਿਰ ਤਾਂ ਸੌਖਾ ਦੱਸ ਦੂੰਗਾ, ਦਸ ਰੁਪਏ ਦਾ ਫਰਕ ਹੈ, ਮਾਈਨਸ ਕਰਕੇ ਪਤਾ ਲੱਗ ਜੂ। ਅੱਗੇ ਦੇਖਿਓ, ਇੱਕ ਆ ਫਾਰਮੂਲਾ ਯਾਦ ਰੱਖ ਲਿਓ please, total revenue price into quantity. ਇਹ ਫਾਰਮੂਲਾ ਵੈਸੇ ਇਸ ਤੋਂ ਹੀ ਬਣੇ ਆ। ਦੇਖਿਓ ਜ਼ਰਾ, ਆ ਕੁਆਂਟੀਟੀ ਡਿਵਾਈਡ ਹੋ ਰਹੀ ਹੈ, ਇੱਧਰ ਆ ਕੇ ਮਲਟੀਪਲਾਈ ਹੋ ਜੂਗੀ। ਤੇ ਐਵਰੇਜ Revenue ਬੇਸਿਕਲੀ ਹੁੰਦਾ ਕਿਆ ਹੈ? ਪ੍ਰਾਈਸ ਨੂੰ ਹੀ ਬੋਲਦੇ ਆ। ਠੀਕ ਹੈ ਜੀ, ਤਾਂ ਬਣ ਗਿਆ ਫਾਰਮੂਲਾ ਆਹੀ ਵਾਲਾ। ਇੱਥੇ ਏ ਆਰ ਤੇ ਐਮ ਆਰ ਬਾਰੇ ਤਾਂ ਪੜ੍ਹ ਲਿਆ। ਹੁਣ ਆਪਾਂ ਇਹ ਦੇਖਣਾ ਸੀਗਾ ਕਿ ਇਹਨਾਂ ਦਾ ਟੇਬਲ ਤੇ ਫਿਗਰ ਕੈਸੇ, ਡਾਇਗਰਾਮ ਕੈਸਾ ਬਣਦਾ ਹੈ। ਪਰ ਉਹਦੇ ਲਈ ਤੁਹਾਨੂੰ ਇਹ ਸਮਝਣਾ ਪਏਗਾ ਕਿ ਜਿਹੜੀ ਪ੍ਰਾਈਸ ਦੀ ਗੱਲ ਹੈ, ਉਹਦੇ ਵਾਸਤੇ ਮਾਰਕੀਟ ਜਿਹੜੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਨੇ। ਤੁਹਾਨੂੰ ਇੱਕ ਚੈਪਟਰ ਹੁੰਦਾ ਸੀ, ਹੁਣ ਵੀ ਹੈਗਾ ਵੈਸੇ ਤਾਂ, ਪਰ ਉਹਦੇ ਵਿੱਚ ਕੁਝ ਹਿੱਸੇ ਕੱਟੇ ਗਏ ਨੇ ਸਿਲੇਬਸ ਚੋਂ। ਉਹ ਚੈਪਟਰ ਦਾ ਨਾਮ ਸੀਗਾ ਫਾਰਮਸ ਆਫ ਮਾਰਕੀਟ। ਮਾਰਕੀਟ ਦੇ ਅਲੱਗ-ਅਲੱਗ ਰੂਪ ਨੇ। ਅਲੱਗ-ਅਲੱਗ ਰੂਪ ਹੋਣ ਕਰਕੇ ਹਰ ਤਰ੍ਹਾਂ ਦੀ ਮਾਰਕੀਟ ਦੇ ਵਿੱਚ ਪ੍ਰਾਈਸ ਨੂੰ ਲੈ ਕੇ ਥੋੜ੍ਹੀ ਜਿਹੀ ਗੱਲਾਂ ਹੈਗੀਆਂ ਨੇ। ਸਭ ਤੋਂ ਪਹਿਲੇ ਤਰ੍ਹਾਂ ਦੀ ਮਾਰਕੀਟ ਆਉਂਦੀ ਹੈ ਪਰਫੈਕਟ ਕੰਪੀਟੀਸ਼ਨ, ਜੋ ਆਮ ਕਰਕੇ ਆਪਾਂ ਨੂੰ ਦੇਖਣ ਨੂੰ ਮਿਲਦੀ ਹੈ। ਜਦੋਂ ਆਪਾਂ ਕਹਿੰਦੇ ਆ ਪਰਫੈਕਟ ਕੰਪੀਟੀਸ਼ਨ ਦਾ ਮਤਲਬ ਜਿੱਥੇ ਕੰਪੀਟੀਸ਼ਨ ਬਹੁਤ ਹੈ। ਕੰਪੀਟੀਸ਼ਨ ਬਹੁਤ ਦਾ ਮਤਲਬ ਜਿੱਥੇ ਸੈਲਰ ਬਹੁਤ ਨੇ, ਤੁਸੀਂ ਜਿਹੜੇ ਮਰਜ਼ੀ ਸੈਲਰ ਤੋਂ ਸਮਾਨ ਲੈ ਸਕਦੇ ਹੋ। ਐਸਾ ਨਹੀਂ ਕਿ ਸੈਲਰ ਇੱਕ ਜਾਂ ਦੋ ਹੀ ਨੇ, ਮਤਲਬ ਤੁਸੀਂ ਸਿਰਫ ਉਹਨਾਂ ਕੋਲੇ ਜਾਓਗੇ। ਤੁਹਾਡੇ ਸਾਹਮਣੇ ਬਹੁਤ ਸਾਰੇ ਸੈਲਰ ਨੇ, ਅਗਰ ਤੁਸੀਂ ਬਾਏ ਕਰਨਾ ਚਾਹੁੰਦੇ ਹੋ, ਜਿਹਦੇ ਮਰਜ਼ੀ ਕੋਲ ਜਾ ਕੇ ਖਰੀਦ ਲਓ। ਠੀਕ, ਐਸੀ ਮਾਰਕੀਟ ਨੂੰ ਆਪਾਂ ਪਰਫੈਕਟ ਕੰਪੀਟੀਸ਼ਨ ਵਾਲੀ ਮਾਰਕੀਟ ਬੋਲਦੇ ਹਾਂ। ਹੁਣ ਇੱਥੇ ਇਹ ਗੱਲ ਇੰਪੋਰਟੈਂਟ ਕਿਉਂ ਹੈ? ਤਾਂ ਕਰਕੇ ਇੰਪੋਰਟੈਂਟ ਹੈ, ਜਿਹੜੀ ਮਾਰਕੀਟ ਪਰਫੈਕਟ ਕੰਪੀਟੀਸ਼ਨ ਵਾਲੀ ਹੁੰਦੀ ਹੈ ਨਾ, ਉਹਦੇ ਵਿੱਚ ਸੈਲਰ ਆਪਣੀ ਮਰਜ਼ੀ ਨਾਲ ਪ੍ਰਾਈਸ ਡਿਸਾਈਡ ਨਹੀਂ ਕਰ ਸਕਦਾ। ਹੁਣ ਤੁਸੀਂ ਕਹੋਗੇ ਸੈਲਰ ਸਿਰਫ ਸੈਲਰ ਹੀ ਤਾਂ ਪ੍ਰਾਈਸ ਡਿਸਾਈਡ ਕਰਦਾ। ਪ੍ਰਾਈਸ ਡਿਸਾਈਡ ਕਿਵੇਂ ਕਰਨਾ ਹੈ, ਕਿੰਨਾ ਰੁਪਏ ਵੈਲਿਊ ਹੋਣੀ ਚਾਹੀਦੀ ਹੈ ਕਿਸੇ ਪ੍ਰੋਡਕਟ ਦੀ, ਇਹ ਤਾਂ ਕੰਮ ਹੀ ਸੈਲਰ ਦਾ ਹੈ, ਇਹਨੂੰ ਡਿਸਾਈਡ ਕਰਨਾ। ਪਰ ਇੱਕ ਮਿੰਟ ਗੱਲ ਸਮਝ ਕੇ ਦੇਖੋ, ਕੱਲਾ ਇੱਕ ਸੈਲਰ ਨਹੀਂ ਡਿਸਾਈਡ ਕਰ ਸਕਦਾ ਕਿ ਪ੍ਰੋਡਕਟ ਦਾ ਪ੍ਰਾਈਸ ਕੀ ਹੋਏਗਾ। ਜਿਵੇਂ ਮੈਂ ਕਹਾਂ ਕਿ ਇਹ ਮਾਰਕਰ ਦਸ ਰੁਪਏ ਦਾ ਮਿਲਿਆ ਮੈਨੂੰ, ਠੀਕ, ਤੇ ਜੇ ਕੋਈ ਹੋਰ ਸੈਲਰ ਇਸ ਨੂੰ ਵੀਹ ਦਾ ਲਗਾਵੇ ਜਾਂ ਪੰਦਰਾਂ ਦਾ ਲਗਾਵੇ, ਤੁਹਾਨੂੰ ਲੱਗਦਾ ਮਾਰਕਰ ਵਿਕ ਜੂਗਾ ਫਿਰ? ਜਿੱਥੇ ਪਰਫੈਕਟ ਕੰਪੀਟੀਸ਼ਨ ਹੈ, ਕੋਈ ਵੀ ਜਾਣਬੁੱਝ ਕੇ ਰੇਟ ਵਧਾਏਗਾ ਨਹੀਂ, ਕਿਉਂਕਿ ਉਹਨੂੰ ਪਤਾ ਜੇ ਮੈਂ ਰੇਟ ਵਧਾਇਆ ਤਾਂ ਮੇਰੇ ਨਾਲ ਦੇ ਹੋਰ ਬਹੁਤ ਸਾਰੇ ਨੇ, ਕਸਟਮਰ ਉਹਨਾਂ ਕੋਲ ਚਲਾ ਜਾਏਗਾ ਤੇ ਜਾਣਬੁੱਝ ਕੇ ਕੋਈ ਰੇਟ ਘਟਾਏਗਾ ਵੀ ਨਹੀਂ। ਉਹਨੂੰ ਪਤਾ ਵੀ ਕੋਈ ਫਾਇਦਾ ਹੋਣਾ ਨਹੀਂ ਇੰਨਾ ਖਾਸ, ਸਗੋਂ ਲੋਸ ਹੋ ਜਾਣਾ, ਚੀਜ਼ ਆਪਾਂ ਨੂੰ ਘੱਟ ਦੇ ਵਿੱਚ ਵੇਚਣੀ ਪੈਣੀ। ਤਾਂ ਪਰਫੈਕਟ ਕੰਪੀਟੀਸ਼ਨ ਦੇ ਵਿੱਚ ਇੱਕ ਗੱਲ ਬੋਲੀ ਜਾਂਦੀ ਹੈ ਕਿ ਫਰਮਸ ਨੇ ਜਿਹੜੀਆਂ, ਦੁਕਾਨਦਾਰ ਨੇ ਜਿਹੜੇ, ਉਹ ਹੁੰਦੇ ਨੇ ਉਸ ਟਾਈਮ ਤੇ ਪ੍ਰਾਈਸ ਟੇਕਰ। ਮਤਲਬ ਉਹਨਾਂ ਨੂੰ ਇੱਕ ਪ੍ਰਾਈਸ ਮਿਲ ਜਾਂਦਾ ਮਾਰਕੀਟ 'ਚ, ਜਿਹਦੇ ਉੱਤੇ ਉਹਨਾਂ ਨੂੰ ਸਮਾਨ ਵੇਚਣਾ ਪੈਂਦਾ, ਆਪਦੀ ਮਰਜ਼ੀ ਉਹ ਨਹੀਂ ਕਰ ਸਕਦੇ। ਤਾਂ ਹੁਣ ਇੱਕ ਫਿਕਸ ਪ੍ਰਾਈਸ ਮਾਰਕੀਟ ਡਿਸਾਈਡ ਕਰ ਲੈਂਦੀ ਹੈ, ਉਸੇ ਪ੍ਰਾਈਸ ਦੇ ਉੱਤੇ ਉਹ ਸਮਾਨ ਵੇਚਦੇ ਨੇ। ਨਾ ਤਾਂ ਉਹ ਪ੍ਰਾਈਸ ਘੱਟ ਕਰਦੇ ਨੇ, ਨਾ ਉਹ ਵੱਧ ਕਰਦੇ ਨੇ। ਬਸ ਇਸੇ ਗੱਲ ਨੂੰ ਹੀ ਆਪਣਾ ਫਸਟ ਕੇਸ ਸਮਝਣਾ ਆਪਾਂ ਨੇ। ਫਸਟ ਕੇਸ ਕੀ ਹੈ? When A R is constant. A R ਮਤਲਬ ਐਵਰੇਜ Revenue, ਮਤਲਬ ਪ੍ਰਾਈਸ। ਜਦੋਂ ਪ੍ਰਾਈਸ ਕਨਸਟੈਂਟ ਹੈ, ਇਹ ਹੁੰਦਾ ਕਦੋਂ ਆ? ਇਹ ਹੁੰਦਾ ਜੀ ਪਰਫੈਕਟ ਕੰਪੀਟੀਸ਼ਨ ਵਾਲੀ ਮਾਰਕੀਟ 'ਚ। ਚਾਰ ਤਰ੍ਹਾਂ ਦੀਆਂ ਮਾਰਕੀਟਸ ਹੈ, ਫਿਲਹਾਲ ਇੱਕ ਬਾਰੇ ਸਮਝੋ। ਪਰਫੈਕਟ ਕੰਪੀਟੀਸ਼ਨ ਦੇ ਵਿੱਚ ਕਿਆ ਹੈ? ਸੈਲਰ ਖੁਦ ਬ ਖੁਦ ਡਿਸਾਈਡ ਨਹੀਂ ਕਰ ਸਕਦਾ ਪ੍ਰਾਈਸ, ਮਾਰਕੀਟ ਦੀਆਂ ਫੋਰਸਸ ਪ੍ਰਾਈਸ ਡਿਸਾਈਡ ਕਰਦੀਆਂ ਨੇ। ਆਪਣੇ ਆਪ ਮਾਰਕੀਟ 'ਚ ਪ੍ਰਾਈਸ ਡਿਸਾਈਡ ਹੋ ਜਾਂਦਾ ਤੇ ਸੈਲਰ ਉਸ ਨੂੰ ਐਕਸੈਪਟ ਕਰ ਲੈਂਦਾ, ਐਵੇਂ ਸਮਝ ਲਓ। ਤੇ ਅੱਗੇ ਕੀ ਹੈ? ਹੁਣ ਜਦੋਂ ਸੈਲਰ ਡਿਸਾਈਡ ਨਹੀਂ ਕਰ ਸਕਦਾ ਪ੍ਰਾਈਸ, ਤਾਂ ਉਹ ਇੱਕੋ ਪ੍ਰਾਈਸ ਜੋ ਮਾਰਕੀਟ 'ਚ ਚੱਲ ਰਿਹਾ ਉਸ ਤੇ ਚੀਜ਼ ਵੇਚੂਗਾ, ਨਾ ਉਹ ਪ੍ਰਾਈਸ ਘਟਾਏਗਾ ਨਾ ਵਧਾਏਗਾ। ਦੇਖੋ ਕੀ ਹੋਏਗਾ ਫਿਰ। ਚਾਹੇ ਉਹਨੇ ਇੱਕ ਚੀਜ਼ ਵੇਚਣੀ ਹੈ, ਦੋ ਵੇਚਣੀ ਹੈ, ਤਿੰਨ ਵੇਚਣੀ ਹੈ, ਚਾਰ ਵੇਚਣੀ ਹੈ, ਪੰਜ ਵੇਚਣੀ ਹੈ, ਉਹ ਦਸ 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 ਰੁਪਏ 'ਚ ਹੀ ਵੇਚਣੀਆਂ ਪੈਣਗੀਆਂ। ਤੇ ਟੋਟਲ Revenue ਦਸ, ਫਿਰ ਵੀਹ ਹੋ ਜਾਏਗਾ, ਫਿਰ ਤੀਹ ਹੋ ਜਾਏਗਾ, ਫਿਰ ਚਾਲੀ, ਫਿਰ ਪੰਜਾਹ। ਠੀਕ ਹੈ? ਤੇ ਐਮ ਆਰ ਕਿਵੇਂ ਨਿਕਲੂਗੀ? ਇਸ ਦੇ ਵਿੱਚੋਂ ਪਿਛਲੇ ਵਾਲਾ ਮਾਈਨਸ ਕਰਕੇ, T R N minus T R N minus one। ਦਸ ਚੋਂ ਪਿੱਛੇ ਕੁਝ ਨਹੀਂ ਹੈਗਾ ਤਾਂ ਦਸ ਆ ਗਿਆ। ਵੀਹ ਚੋਂ ਦਸ ਮਾਈਨਸ ਕੀਤਾ, ਦਸ ਆ ਗਿਆ। ਤੀਹ ਚੋਂ ਵੀਹ ਮਾਈਨਸ ਕੀਤਾ, ਦਸ ਆ ਗਿਆ। ਚਾਲੀ ਚੋਂ ਤੀਹ ਮਾਈਨਸ ਕੀਤਾ, ਦਸ ਆ ਗਿਆ। ਪੰਜਾਹ ਚੋਂ ਚਾਲੀ ਮਾਈਨਸ ਕੀਤਾ, ਦਸ ਆ ਗਿਆ। ਐਮ ਆਰ ਮਾਈਨਸ ਕਰ ਕਰਕੇ ਨਿਕਲਿਆ ਹੋਊਗਾ। ਤੁਸੀਂ ਇਹ ਗੌਰ ਕਰੋ, ਇਹਦਾ ਡਾਇਗਰਾਮ ਕਿਵੇਂ ਬਣੇਗਾ? ਬੜਾ ਸਿੰਪਲ ਜਿਹਾ ਬਣੇਗਾ। ਟੀ ਆਰ ਬਿਲਕੁਲ ਸਿੱਧੀ ਬਣ ਜਾਏਗੀ, ਕਨਸਟੈਂਟ ਰੇਟ ਵਾਲੀ ਬਣੇਗੀ। ਜਿਵੇਂ ਆਊਟਪੁੱਟ ਵਧ ਰਿਹਾ, ਸੇਮ ਟੀ ਆਰ ਵਧੇਗੀ, ਦੋਵਾਂ ਦੀ ਪ੍ਰੋਪੋਰਸ਼ਨ ਸੇਮ ਰਹੇਗੀ ਤੇ ਲਾਈਨ ਬਿਲਕੁਲ ਵਿੱਚ ਦੀ ਜਾਏਗੀ। ਇਹ ਇਹ ਮੈਂ ਥੋੜਾ ਜਿਹਾ ਹੋਰ ਜੇ ਵਧੀਆ ਬਣਾ ਸਕਾਂ, ਕੁਛ ਇਦਾਂ ਦੇ, ਠੀਕ। ਤੇ ਐਮ ਆਰ ਤੇ ਏ ਆਰ ਦੋਹਾਂ ਦੀ ਵੈਲਿਊ ਸੇਮ ਹੈ। ਜਿੰਨੀ ਮਰਜ਼ੀ ਉਹ ਕੁਆਂਟੀਟੀ ਵੇਚੀ ਜਾ ਰਿਹਾ, ਕੋਈ ਚੱਕਰ ਵਾਲੀ ਗੱਲ ਨਹੀਂ। ਨੀਚੇ ਆਪਾਂ ਰੱਖਤੀ quantity of output sold, price same ਹੈ ਜੀ, ਐਮ ਆਰ ਸੇਮ ਹੈ, ਏ ਆਰ ਸੇਮ ਹੈ, ਤਾਂ ਇਹ ਬਿਲਕੁਲ ਪੈਰਲਲ ਬਣੇਗਾ, ਠੀਕ। ਤੇ ਕੁਝ ਆਬਜ਼ਰਵੇਸ਼ਨਸ ਹੈ, ਉਹ ਵੀ ਸਮਝਿਓ, ਰਿਲੇਸ਼ਨਸ਼ਿਪ ਜਿਹਦੇ ਵਿੱਚ ਆਪਾਂ ਗੱਲ ਕਰਾਂਗੇ। ਪਹਿਲੀ ਗੱਲ, ਐਮ ਆਰ ਕੀ ਹੈ? Simply an addition to T R ਹੈ। ਟੀ ਆਰ ਦੇ ਵਿੱਚ ਵਾਧਾ ਐਮ ਆਰ ਬੋਲਿਆ ਜਾਂਦਾ, when one more output is sold ਜਾਂ ਪ੍ਰੋਡਿਊਸਡ। ਦੂਜੀ ਗੱਲ, in case price is constant, ਜਦੋਂ ਪ੍ਰਾਈਸ ਕਨਸਟੈਂਟ ਰਹਿਣਗੇ ਤਾਂ ਐਮ ਆਰ ਵੀ ਕਨਸਟੈਂਟ ਰਹੇਗੀ।
ਦੂਜੀ ਗੱਲ, ਤੀਜੀ ਗੱਲ, ਕਨਸਟੈਂਟ ਐਮ ਆਰ ਦੇ ਕਰਕੇ ਕਨਸਟੈਂਟ ਐਡੀਸ਼ਨ ਆਏਗਾ ਟੀ ਆਰ ਦੇ ਵਿੱਚ, ਕਿਉਂਕਿ ਅਗਰ ਐਮ ਆਰ ਬਰਾਬਰ ਹੈ ਦਸ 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 ਦਸ, ਤਾਂ ਟੀ ਆਰ ਦੇ ਵਿੱਚ ਵੀ ਕਨਸਟੈਂਟ ਐਡੀਸ਼ਨ ਹੈ। ਕਨਸਟੈਂਟ ਐਡੀਸ਼ਨ ਮਤਲਬ ਬਰਾਬਰ ਵਾਧਾ, ਦਸ ਦਾ ਵਾਧਾ, ਫਿਰ ਦਸ ਦਾ ਵਾਧਾ, ਫਿਰ ਦਸ ਦਾ ਵਾਧਾ, ਫਿਰ ਦਸ ਦਾ ਵਾਧਾ। ਇਹ ਦਸ ਦਾ ਵਾਧਾ ਹੋਣ ਕਰਕੇ which implies that T R will increase at constant rate, ਔਰ ਟੀ ਆਰ ਵੀ ਬਿਲਕੁਲ constant rate ਤੇ ਵਧੇਗੀ। ਤੇ ਜਦੋਂ ਕੋਈ ਚੀਜ਼ constant rate ਤੇ ਵੱਧਦੀ ਹੈ, ਮੈਂ ਨਾ ਇੱਕ ਵੀਡੀਓ ਬਣਾਈ ਸੀਗੀ, ਉਹ ਜ਼ਰੂਰ ਦੇਖਣਾ, ਟਾਈਪਸ ਆਫ ਗ੍ਰਾਫ ਦੀ। ਉਹਦੇ ਵਿੱਚ ਗ੍ਰਾਫ ਬਾਰੇ ਕਲੈਰਿਟੀ ਆ ਜਾਂਦੀ ਹੈ ਕਿ ਗ੍ਰਾਫ ਅਲੱਗ-ਅਲੱਗ ਤਰ੍ਹਾਂ ਦੇ ਬਣਦੇ ਕਿਉਂ ਨੇ। ਹੁਣ ਇਹ ਦੇਖੋ, ਜਦੋਂ ਇਹ ਕਨਸਟੈਂਟ ਰੇਟ ਤੇ ਇਨਕਰੀਜ਼ ਹੋ ਰਹੀ ਹੈ, ਇਸੇ ਕਰਕੇ ਲਾਈਨ ਬਿਲਕੁਲ ਸਿੱਧੀ ਜਾਏਗੀ, ਇਹਦੇ ਵਿੱਚ ਕੋਈ ਵਿੰਗ ਵੱਲ ਨਹੀਂ ਪੈਣਾ। ਆਪਾਂ ਵਿੰਗੇ ਟਿੰਗੇ ਗ੍ਰਾਫ ਬਣਾਏ ਨੇ, ਕਨਵੈਕਸ ਵੀ ਬਣਾਇਆ, ਕਨਕੇਵ ਵਗੈਰਾ ਵੀ ਬਣਾਏ ਨੇ, ਆਪਾਂ ਐਸੇ ਵੀ ਬਣਾਏ ਨੇ ਉੱਪਰ ਜਾ ਕੇ ਥੱਲੇ ਆ ਜਾਂਦੇ ਨੇ, ਪਰ ਇਹ ਬਿਲਕੁਲ ਸਿੱਧੀ ਆ ਰਹੀ ਹੈ ਕਨਸਟੈਂਟ ਰੇਟ ਤੇ ਇਨਕਰੀਜ਼ ਹੋਣ ਕਰਕੇ ਜੀ। ਤੇ ਇਹਦੇ ਵਿੱਚ ਕੋਈ ਕਰਵ ਵੀ ਨਹੀਂ ਬਣ ਰਿਹਾ, ਕੋਈ ਐਸਾ ਮਤਲਬ ਗੋਲਾਈ 'ਚ ਵੀ ਨਹੀਂ ਜਾ ਰਹੀ ਗੱਲ, ਬਿਲਕੁਲ ਸਟ੍ਰੇਟ ਲਾਈਨ ਬਣਦੀ ਪਈ ਹੈ। ਠੀਕ। ਹਾਂ, ਵੈਸੇ ਮੈਂ ਦੱਸ ਦਵਾਂ, ਸਟ੍ਰੇਟ ਲਾਈਨ ਨੂੰ ਵੀ ਕਰਵ ਕਹਿੰਦੇ ਨੇ। ਦੂਜਾ ਕੇਸ, ਸੈਕੰਡ ਕੇਸ ਕਿਆ ਹੈ? ਜਦੋਂ ਪ੍ਰਾਈਸ ਚੇਂਜ ਹੋ ਹੋ ਸਕਦਾ। ਆਪਾਂ ਇੱਥੇ ਗੱਲ ਕੀਤੀ ਸੀਗੀ ਕਿ ਮਾਰਕੀਟ ਦੇ ਕਰਕੇ ਹੀ ਸਾਰਾ ਚੱਕਰ ਹੈ। ਸਭ ਤੋਂ ਪਹਿਲੀ ਮਾਰਕੀਟ ਸੀਗੀ ਪਰਫੈਕਟ ਕੰਪੀਟੀਸ਼ਨ ਵਾਲੀ, ਜਿੱਥੇ ਕੰਪੀਟੀਸ਼ਨ ਇੰਨਾ ਜ਼ਿਆਦਾ ਹੈ ਕਿ ਦੁਕਾਨਦਾਰ ਮੂੰਹ ਚੱਕਿਆ ਆਪਣੀ ਮਰਜ਼ੀ ਨਾਲ ਪ੍ਰਾਈਸ ਚੇਂਜ ਨਹੀਂ ਕਰ ਸਕਦਾ। ਹੂੰ ਪਰ ਬਾਕੀ ਦੇ ਜਿਹੜੇ ਕੁਝ ਮਾਰਕੀਟ ਦੀਆਂ ਟਾਈਪਸ ਹੁੰਦੀਆਂ ਨੇ, ਉਹਨਾਂ ਵਿੱਚ ਪ੍ਰਾਈਸ ਚੇਂਜ ਕਰਨਾ ਦੁਕਾਨਦਾਰ ਦੀ ਮਜਬੂਰੀ ਹੋ ਜਾਂਦੀ ਹੈ, ਕਰ ਦਿੰਦਾ ਉਹ ਚੇਂਜ। ਉਹ ਟਾਈਪਸ ਵੈਸੇ ਜ਼ਿਆਦਾ ਡਿਟੇਲ ਦੱਸ ਕੇ ਫਾਇਦਾ ਤਾਂ ਨਹੀਂ ਹੈ ਕੋਈ, ਕਿਉਂਕਿ ਇਹ ਹੋਰ ਚੈਪਟਰ ਦਾ ਪਾਰਟ ਨੇ, ਪਰ ਤੁਹਾਨੂੰ ਥੋੜ੍ਹਾ ਦੱਸ ਦਿੰਦੇ ਹਾਂ। ਮੈਂ ਕਿਹਾ ਸੀ ਚਾਰ ਤਰ੍ਹਾਂ ਦੀ ਮਾਰਕੀਟ ਹੈ ਆਪਣੇ ਕੋਲ, ਜੋ ਸਿਲੇਬਸ ਅਕੋਰਡਿੰਗ ਕਿਸੇ ਟਾਈਮ ਸੀਗਾ। ਪਰਫੈਕਟ ਕੰਪੀਟੀਸ਼ਨ ਸੀ ਪਹਿਲੀ ਤਾਂ, ਦੂਜੀ ਸੀਗੀ ਮੋਨੋਪੋਲੀ, ਜਿਹਦੇ ਵਿੱਚ ਸੀ ਇੱਕ ਦੁਕਾਨਦਾਰ। ਤੀਜੀ ਸੀ ਮੋਨੋਪੋਲਿਸਟਿਕ, ਜਿਹਦੇ ਵਿੱਚ ਦੁਕਾਨਦਾਰ ਸੀਗੇ, ਜਿਵੇਂ ਲਾ ਲਓ ਟੂਥਪੇਸਟ ਦੇ ਮਤਲਬ ਸੈਲਰਸ ਨੇ, ਹਰ ਟੂਥਪੇਸਟ ਦਾ ਆਪਣਾ ਆਪਣਾ ਸਪੈਸ਼ਲਿਟੀ ਹੈ, ਠੀਕ ਹੈ। ਪੈਪਸੋਡੈਂਟ ਜਿਹੜੀ ਹੈ ਉਹ ਥੋੜ੍ਹਾ ਅੱਡ ਤਰੀਕੇ ਨਾਲ ਕੰਮ ਕਰਦੀ ਹੈ, ਡਾਬਰ ਵਾਲੀ ਹੈਗੀ ਹੈ ਉਹ ਥੋੜ੍ਹੀ ਨੈਚੁਰਲ ਜਿਹੀ ਹੈਗੀ ਹੈ, ਇੱਕ ਸੈਂਸੋਡਾਈਨ ਕਰਕੇ ਆਉਂਦੀ ਹੈ, ਉਹ ਕਹਿੰਦੇ ਡਾਕਟਰ ਰੈਕਮੈਂਡ ਕਰਦੇ ਨੇ, ਪਤਾ ਨਹੀਂ ਕੀ ਪਖੰਡ ਹੈ, ਸ਼ਾਇਦ ਕਰਦੇ ਹੋਣਗੇ। ਜੋ ਵੀ ਹੈ ਦੇਖੋ, ਉਹ ਹਰ ਪ੍ਰੋਡਕਟ ਦਾ ਆਪਣਾ ਆਪਣਾ ਮਤਲਬ ਇੱਕ ਖਾਸੀਅਤ ਸ਼ੋਅ ਕਰਦਾ। ਸੈਲਰ ਹੈਗੇ ਨੇ, ਪਰ ਉਹ ਸੈਲਰ ਦੀ ਆਪਣੀ ਆਪਣੀ ਖਾਸੀਅਤ ਹੈ ਉਹਨਾਂ ਦੇ ਪ੍ਰੋਡਕਟ ਦੀ, ਤੇ ਐਸੇ ਨੂੰ ਆਪਾਂ ਮੋਨੋਪੋਲਿਸਟਿਕ ਬੋਲਦੇ ਸੀਗੇ। ਇੱਕ ਹੁੰਦੀ ਸੀ ਓਲੀਗੋਪੋਲੀ ਮਾਰਕੀਟ, ਉਹ ਐਸੀ ਮਾਰਕੀਟ ਹੁੰਦੀ ਸੀ ਜਿਹਦੇ ਵਿੱਚ ਸੈਲਰ ਸਿਰਫ ਗਿਣਤੀ ਦੇ ਨੇ, ਚਾਰ ਪੰਜ ਛੇ ਸੱਤ, ਜਿਵੇਂ ਆਪਣੇ ਕੋਲ ਆ ਏਅਰਟੈਲ, ਜੀਓ, ਵੋਡਾਫੋਨ ਵਗੈਰਾ, ਇੱਕ ਬੀ ਐਸ ਐਨ ਐਲ, ਚਾਰ ਨਾ ਸਿਰਫ।
ਤਾਂ ਇਹ ਜਿਹੜੇ ਤਿੰਨ ਬਾਕੀ ਮਾਰਕੀਟ ਬਚੀਆਂ ਨੇ, ਇਹਨਾਂ ਦੇ ਵਿੱਚ ਪ੍ਰਾਈਸ ਚੇਂਜ ਹੋ ਸਕਦਾ ਸੀਗਾ। ਸਭ ਤੋਂ ਬੜੀ ਗੱਲ ਤੁਸੀਂ ਮੋਨੋਪੋਲੀ ਬਾਰੇ ਸਮਝ ਲਓ। ਮੋਨੋਪੋਲੀ 'ਚ ਕਿਆ ਹੈ ਕਿ ਇੱਕੋ ਹੀ ਹੈ ਸੈਲਰ, ਆਪਣੀ ਮਰਜ਼ੀ ਕਰ ਰਿਹਾ। ਹੁਣ ਮੋਨੋਪੋਲੀ ਦੇ ਵਿੱਚ ਇੱਕ ਪ੍ਰੋਬਲਮ ਆ ਜਾਂਦੀ ਹੈ। ਅਗਰ ਮੋਨੋਪੋਲੀ ਦੇ ਵਿੱਚ ਸੈਲਰ ਇਹ ਸੋਚੇ ਕਿ ਯਾਰ ਮੈਂ ਨਾ ਚਾਹਨਾ ਵੀ ਮੇਰੇ ਪ੍ਰੋਡਕਟ ਦੀ ਸੇਲ ਵਧੇ, ਪਰ ਦੇਖੋ ਜਦ ਪਤਾ ਹੈ ਵੀ ਮੋਨੋਪੋਲੀ ਹੈ, ਉਹ ਲੋਕ ਲੈ ਹੀ ਹੋ ਰਹੇ ਨੇ, ਫਿਰ ਹੋਰ ਜ਼ਿਆਦਾ ਕਿਉਂ ਲੈਣਗੇ ਲੋਕੀ ਉਸ ਨੂੰ? ਜਦੋਂ ਪਤਾ ਲੋਕਾਂ ਨੇ ਲੈਣਾ ਹੀ ਹੈ, ਉਸ ਤੋਂ ਹੀ ਲੈਣਾ, ਠੀਕ ਹੈ ਨਾ? ਕੋਈ ਹੋਰ ਸੈਲਰ ਹੈ ਹੀ ਨਹੀਂਗਾ ਜਦ। ਫਿਰ ਤੁਸੀਂ ਸੋਚ ਕੇ ਦੇਖੋ, ਜਿਵੇਂ ਲਾ ਲਓ ਪਿੰਡ 'ਚ ਕੋਈ ਦੁਕਾਨ ਹੈ, ਉਹ ਇੱਕ ਬੰਦਾ ਹੀ ਹੈ ਜਿਹੜਾ ਪੂਰੇ ਪਿੰਡ ਨੂੰ ਸਮਾਨ ਵੇਚ ਰਿਹਾ, ਪਰ ਹੁਣ ਉਹ ਸੋਚ ਰਿਹਾ ਵੀ ਯਾਰ ਮੈਂ ਕਿਸੇ ਤਰੀਕੇ ਨਾਲ ਸੇਲ ਵਧਾਵਾਂ, ਤਾਂ ਵਿਚਾਰੇ ਕੋਲ ਜਰੀਆ ਕੀ ਹੈ? ਸੇਲ ਵਧੂਗੀ ਕਿਉਂ ਉਹਦੀ? ਕੁਛ ਤਾਂ ਲਾਲਚ ਦੇਣਾ ਪਊਗਾ। ਉਹ ਲਾਲਚ ਕਿਆ ਹੋਏਗਾ ਜੀ? ਉਹ ਕਰੇਗਾ ਕਿਆ? ਉਹ ਕਹੇਗਾ ਕਿ ਮੈਂ ਆਫਰ ਦੇ ਰਿਹਾ, ਜੇ ਸਮਾਨ ਮੇਰੇ ਤੋਂ ਜ਼ਿਆਦਾ ਖਰੀਦੋਗੇ ਮੈਂ ਸਸਤਾ ਲਾਉਂਗਾ। ਆ ਦੇਖੋ, ਫਿਰ ਇਹੋ ਜਿਹੇ ਟਾਈਮ ਤੇ ਪ੍ਰਾਈਸ ਹਿੱਲਦਾ। ਤਾਂ ਆਪਣੇ ਕੋਲ ਦੂਸਰਾ ਕੇਸ ਬਣਦਾ ਹੈ when A R is not constant, ਜਿਹੜਾ ਕਿ ਬਾਕੀ ਦੀਆਂ ਮਾਰਕੀਟਸ 'ਚ ਹੁੰਦਾ ਹੈ, ਠੀਕ? ਤਾਂ ਮੈਂ ਇੱਕ ਐਗਜ਼ਾਮਪਲ ਲੈ ਲਈ ਇੱਥੇ ਇੱਕ, ਦੋ, ਤਿੰਨ, ਚਾਰ। ਇਹ ਆਪਾਂ ਆਊਟਪੁੱਟ ਸੋਲ ਸੈਲ ਕੀਤੀ ਹੈ। ਪ੍ਰਾਈਸ ਆਪਾਂ ਲਿਆ ਦਸ ਰੁਪਏ, ਫਿਰ ਆਪਾਂ ਸਾਢੇ ਨੌ ਲੈ ਲਿਆ, ਫਿਰ ਨੌ ਰੁਪਏ ਲੈ ਲਿਆ, ਫਿਰ ਸਾਢੇ ਅੱਠ ਰੁਪਏ ਲੈ ਲਿਆ। ਘਟਦਾ ਦਿਖਾਇਆ ਪ੍ਰਾਈਸ ਆਪਾਂ ਨੇ, ਠੀਕ? ਤੇ ਜਦੋਂ ਟੋਟਲ Revenue ਕੱਢੋਗੇ ਤੁਸੀਂ ਮਲਟੀਪਲਾਈ ਕਰ ਕਰਕੇ, ਸਾਢੇ ਨੌ ਇੰਟੂ ਦੋ ਉੱਨੀ ਰੁਪਏ, ਨੌ ਤੀਆ ਸਤਾਈ ਰੁਪਏ, ਸਾਢੇ ਅੱਠ ਇੰਟੂ ਚਾਰ ਚੌਂਤੀ ਰੁਪਏ, ਠੀਕ? ਇਸ ਤੋਂ ਬਾਅਦ ਫਿਰ ਐਮ ਆਰ ਕੱਢਾਂਗੇ, ਉਹ ਐਮ ਆਰ ਵੀ ਦੇਖੋ ਗਿਰਦੀ ਜਾ ਰਹੀ ਹੈ। ਹੂੰ ਤਾਂ ਇੱਥੋਂ ਪਹਿਲੀ ਗੱਲ ਤਾਂ ਤੁਹਾਨੂੰ ਥੋੜੀ ਬਹੁਤੀ ਆਬਜ਼ਰਵੇਸ਼ਨ ਸਮਝਿਓ ਜ਼ਰਾ। In case A R is declining, M R is also declining. ਜਦੋਂ A R ਘਟ ਰਿਹਾ ਹੈ ਤਾਂ M R ਵੀ ਘਟ ਰਿਹਾ ਹੈ। A R ਥੱਲੇ, M R ਵੀ ਥੱਲੇ। ਬਟ ਤੁਸੀਂ ਗੌਰ ਕਰੋ ਗੱਲ, A R ਆਪਾਂ ਥੋੜਾ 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 ਘਟਾਇਆ, M R ਤਾਂ ਫਿਰ ਸੱਤ ਤੇ ਪਹੁੰਚ ਗਿਆ ਘਟਦਾ ਘਟਦਾ। A R ਦੇਖੋ ਅੱਧਾ ਅੱਧਾ ਘਟ ਗਿਆ, M R ਬਹੁਤ ਜ਼ਿਆਦਾ ਘਟ ਗਿਆ ਉਹਦੇ ਨਾਲ। ਤਾਂ ਇੱਥੋਂ ਇੱਕ ਲਾਈਨ ਆਬਜ਼ਰਵੇਸ਼ਨ ਪਤਾ ਲੱਗਦੀ ਹੈ ਕਿ M R decline faster than A R। M R ਜ਼ਿਆਦਾ ਗਿਰਦਾ, ਤੇਜ਼ੀ ਨਾਲ ਗਿਰਦਾ A R ਤੋਂ। ਅਗਲੀ ਗੱਲ, ਜਦੋਂ M R decline ਕਰ ਰਿਹਾ ਹੈ ਤਾਂ ਸਿੰਪਲ ਸਿੰਪਲ ਜਿਹੀ ਗੱਲ ਹੈ, T R ਤਾਂ ਵੱਧ ਰਿਹਾ ਹੋਊਗਾ, T R ਵੱਧ ਰਿਹਾ ਬਟ ਡਿਮਿਨਿਸ਼ਿੰਗ ਰੇਟ ਤੇ ਵੱਧ ਰਿਹਾ, ਘਟਦੇ ਰੇਟ 'ਚ ਵੱਧ ਰਿਹਾ, ਉਹ ਜ਼ਿਆਦਾ ਨਹੀਂ ਵੱਧ ਰਿਹਾ, ਘਟਦੇ ਰੇਟ 'ਚ ਵੱਧ ਰਿਹਾ। ਨੌ, ਫਿਰ ਅੱਠ ਵਧਿਆ, ਫਿਰ ਸੱਤ ਵਧਿਆ, ਠੀਕ? ਤੇ ਇਹਦਾ ਜਦੋਂ ਡਾਇਗਰਾਮ ਬਣਾਓਗੇ ਤਾਂ ਤੁਸੀਂ ਆਪ ਸੋਚੋ, ਸਿੱਧਾ ਤਾਂ ਬਣੂਗਾ ਨਹੀਂ, ਥੋੜਾ ਜਿਹਾ ਵਿੰਗ ਮਾਰੂਗਾ ਉਹ। ਕਿਉਂ? ਪ੍ਰਪੋਰਸ਼ਨ ਸੇਮ ਨਹੀਂ ਹੈਗਾ ਜੀ। ਤੇ ਇਹਦਾ ਡਾਇਗਰਾਮ ਕੁਝ ਇਦਾਂ ਜਾ ਕੇ ਇਹ ਹੁਣ ਥੱਲੇ ਉੱਪਰ ਜਾ ਕੇ ਥੱਲੇ ਵੀ ਆਏਗਾ। ਥੱਲੇ ਆਉਣ ਦੇ ਬਾਰੇ ਮੈਂ ਇੱਥੇ ਨਹੀਂ ਗੱਲ ਕੀਤੀ, ਥੱਲੇ ਆਉਣ ਬਾਰੇ ਆਪਾਂ ਗੱਲ ਕੀਤੀ ਨਹੀਂ, ਆਪਾਂ ਤਾਂ ਵਧਾਉਂਦਾ ਦਿਖਾ ਰਹੇ ਹਾਂ। ਤਾਂ ਇੱਕ ਕੇਸ ਬੜਾ ਸਪੈਸ਼ਲ ਸੀਗਾ ਬੁੱਕ ਦੇ ਵਿੱਚ, ਕਈ ਵਾਰੀ ਕੁਐਸਚਨ ਵੀ ਆ ਜਾਂਦਾ ਵੀ ਐਮ ਆਰ ਮਾਰਜਨ Revenue ਜ਼ੀਰੋ ਹੋ ਸਕਦਾ?
ਜਾਂ ਨੈਗੇਟਿਵ ਹੋ ਸਕਦਾ? ਦੇਖੋ, ਅਗਰ ਆਪਾਂ ਪ੍ਰੈਕਟੀਕਲ ਸਿਚੁਏਸ਼ਨ ਸੋਚੀਏ ਨਾ ਕਿ marginal revenue marginal revenue basically ਕਿਆ ਹੁੰਦਾ ਵੀ ਅਗਲਾ ਪ੍ਰੋਡਕਟ ਜਿਹੜਾ ਵੇਚਿਆ ਉਹਦਾ ਰੇਟ ਅਗਲੇ ਪ੍ਰੋਡਕਟ ਦਾ। ਆਪਾਂ ਇੱਥੇ ਗੱਲ ਕੀ ਕਰ ਰਹੇ ਹਾਂ? ਟੌਪਿਕ ਸੀਗਾ, ਮੈਂ ਲਿਖਿਆ ਇੱਥੇ ਨਾ ਲਿਖਿਆ ਨਹੀਂ, can M R be negative? ਪਹਿਲਾਂ ਲਿਖੀਏ ਜ਼ੀਰੋ ਔਰ ਨੈਗੇਟਿਵ। ਆਹ ਟੌਪਿਕ ਹੈ। ਐਮ ਆਰ ਵੀ ਉਹ ਅਗਲਾ ਜਿਹੜਾ ਪ੍ਰੋਡਕਟ ਵੇਚੇਗਾ ਉਸ ਤੋਂ ਅਗਲਾ ਜ਼ੀਰੋ ਹੋ ਸਕਦਾ ਰੇਟ ਉਹਦਾ। ਥੋੜੀ ਜਿਹੀ ਸਿਚੁਏਸ਼ਨ ਅਗਰ ਸਮਝੋ ਨਾ ਵੀ ਆ ਪ੍ਰੈਕਟੀਕਲ, ਤਾਂ ਸ਼ਾਇਦ ਗੱਲ ਸਮਝ ਆ ਜਾਵੇ। ਮੰਨ ਕੇ ਚਲੋ ਤੁਸੀਂ ਕਿਸੇ ਤੋਂ ਲਗਾ ਲਓ ਵੀ ਪੰਜਾਹ ਯੂਨਿਟਸ ਖਰੀਦ ਲਏ ਜਾਂ ਲਾ ਲਓ ਪੰਜਾਹ ਚੋਕਲੇਟਸ ਖਰੀਦ ਲਈਆਂ, ਠੀਕ ਹੈ, ਪੰਜਾਹ ਚੋਕਲੇਟਸ ਖਰੀਦ ਲਈਆਂ, ਅਗਲੇ ਨੇ ਰੇਟ ਲਾਤਾ ਸੀਗਾ, ਠੀਕ ਹੈ, ਸਸਤਾ ਲਾਤਾ, ਵਧੀਆ ਕੀਤਾ। ਉਹ ਦੁਕਾਨਦਾਰ ਕੋਲ ਇੱਕ ਚੋਕਲੇਟ ਰਹਿ ਗਈ ਹੁਣ ਬਚੀ ਕਾਊਂਟਰ 'ਚ, ਉਹਨੇ ਕੀ ਕੀਤਾ, ਚੱਕ ਇੱਕ ਵੀ ਫ੍ਰੀ ਫੜਾਤੀ ਵੀ ਚੱਲ ਤੂੰ ਵੀ ਤੂੰ ਲੈ ਜਾ। ਮਤਲਬ ਉਹਨੇ ਜਿਹੜੀ ਅਗਲਾ ਪ੍ਰੋਡਕਟ ਦਿੱਤਾ ਉਹਨੇ ਫ੍ਰੀ 'ਚ ਦਿੱਤਾ, ਬਿਨਾਂ ਰੇਟ ਬਿਨਾਂ ਪ੍ਰਾਈਸ ਤੇ। ਮੈਂ ਕਹਿ ਰਿਹਾ ਚੀਜ਼ਾਂ ਰੇਅਰ ਹੁੰਦੀਆਂ ਨੇ, ਬਟ ਬਾਈ ਚਾਂਸ ਅਗਰ ਹੋ ਜਾਏ, ਹੋ ਸਕਦਾ ਪੰਜਾਹ ਆਪਾਂ ਚੋਕਲੇਟਸ ਖਰੀਦ ਲਈਆਂ, ਜਿਹੜੀ ਫਿਫਟੀ ਫਸਟ ਚੋਕਲੇਟ ਹੈ, ਇਕਵੰਜਵੀਂ ਚੋਕਲੇਟ ਹੈ, ਅਗਲੇ ਚੱਕ ਕੇ ਹੀ ਫੜਾਤੀ ਵੀ ਚੱਲ ਯਾਰ ਇਹ ਵੀ ਲੈ ਜਾ, ਖਾਲੀ ਕਰਾਂ ਮੈਂ ਡੱਬਾ, ਠੀਕ, ਇੱਦਾਂ ਹੋ ਸਕਦਾ ਨਾ। ਨੈਗੇਟਿਵ ਆਉਣ ਵਾਲੀ ਗੱਲ ਕੀ ਹੋ ਸਕਦੀ ਹੈ? ਇਹ ਜ਼ਿਆਦਾ ਨਜਾਇਜ਼, ਮਤਲਬ ਪ੍ਰੈਕਟੀਕਲ ਸੋਚਣਾ ਇਹਦੇ ਬਾਰੇ। ਨੈਗੇਟਿਵ ਆਉਣ ਵਾਲੀ ਗੱਲ ਦੇਖੋ ਇੱਦਾਂ ਹੋ ਸਕਦਾ, ਹੋ ਵੈਸੇ ਤਾਂ ਬਹੁਤ ਰੇਅਰ ਹੈ, ਅਗਰ ਉਹ ਕਹੇ ਵੀ ਭਾਈ ਮੇਰਾ ਸਮਾਨ ਹੈ, ਤੂੰ ਖਰੀਦ ਰਿਹਾ, ਤੂੰ ਸਾਰਾ ਲਗਭਗ ਲੈ ਤਾਂ ਲਿਆ, ਤੂੰ ਐਂ ਕਰ ਆਹ ਇੱਕ ਅੱਧਾ ਜਿਹੜਾ ਬਚ ਗਿਆ ਇਹ ਵੀ ਲੈ ਜਾ, ਮੇਰਾ ਸਮਾਨ ਇੱਥੋਂ ਖਾਲੀ ਕਰ, ਠੀਕ ਹੈ, ਇੱਥੋਂ ਨਿਬੇੜ, ਤੈਨੂੰ ਮੈਂ ਹੋਰ ਸਸਤਾ ਲਾ ਦੇਣਾ, ਤੂੰ ਖਾਲੀ ਕਰ ਦੇ ਬਸ ਜਗ੍ਹਾ, ਸਾਰਾ ਕੁਝ ਲੈ ਜਾ, ਤੈਨੂੰ ਮੈਂ ਹੋਰ ਸਸਤਾ ਲਾ ਦਿੰਦਾ। ਮਤਲਬ ਰੇਟ ਵਧਣ ਦੀ ਬਜਾਏ ਇੱਕ ਤਾਂ ਫ੍ਰੀ ਦੇਤਾ, ਫ੍ਰੀ ਵਾਲੀ ਗੱਲ ਹੋ ਗਈ, ਫ੍ਰੀ ਦੀ ਬਜਾਏ ਸਗੋਂ ਹੋਰ ਡਿਸਕਾਊਂਟ ਦੇਤਾ ਅਗਲੇ ਨੇ, ਸਸਤਾ ਕਰਤਾ। ਤਾਂ ਇਹ ਦੇਖੋ ਦੋ ਕੰਡੀਸ਼ਨਸ ਬੜੀਆਂ ਅਜੀਬ ਨੇ ਕਿ ਜ਼ੀਰੋ ਹੋ ਸਕਦਾ ਐਮ ਆਰ ਜਾਂ ਨੈਗੇਟਿਵ ਹੋ ਸਕਦਾ। ਜ਼ਰਾ ਦੇਖਿਓ ਜੀ। ਤਾਂ ਇੱਥੇ ਕੁਛ ਏ ਆਰ ਆਪਾਂ ਲਿਆ ਸੌ ਰੁਪਏ, ਫਿਰ ਪ੍ਰਾਈਸ ਆਪਾਂ ਅੱਸੀ ਰੁਪਏ ਸੋਚ ਲਿਆ, ਫਿਰ ਚਾਲੀ ਸੋਚ ਲਿਆ, ਫਿਰ ਤੀਹ ਰੁਪਏ ਸੋਚ ਲਿਆ। ਹੁਣ ਤੁਸੀਂ ਐਜ਼ ਏ ਟਾਈਮ ਦੇਖਿਓ ਵੀ ਐਮ ਆਰ ਕਿੰਨਾ ਨਿਕਲਦਾ। ਪਹਿਲਾਂ ਸੌ, ਫਿਰ ਇੱਕ ਸੌ ਸੱਠ ਮਾਈਨਸ ਸੌ ਸੱਠ ਆ ਗਿਆ, ਫਿਰ ਮਾਈਨਸ ਕੀਤਾ। ਅੱਛਾ ਹੁਣ ਤੁਸੀਂ ਇਹ ਦੇਖੋ ਵੀ ਇਹ ਤਾਂ ਬਿਲਕੁਲ ਜੈਨੂਅਨ ਫਿਗਰਸ ਹੈ। ਸੌ ਏਕਮ ਸੌ, ਅੱਸੀ ਦੋਨਾ ਇੱਕ ਸੌ ਸੱਠ, ਚਾਲੀ ਚੌਕਾ ਇੱਕ ਸੌ ਸੱਠ, ਤਾਂ ਤੀਹ ਨੂੰ ਪੰਜ ਨਾਲ ਕੀਤਾ ਇੱਕ ਸੌ ਪੰਜਾਹ। ਹੁਣ ਜਦੋਂ ਆਪਾਂ ਮਾਈਨਸ ਕੀਤਾ ਇੱਕ ਸੌ ਸੱਠ ਚੋਂ ਸੌ ਕੀਤਾ ਸੱਠ ਆ ਗਿਆ, ਇੱਕ ਸੌ ਸੱਠ ਚੋਂ ਸੱਠ ਕੀਤਾ, ਆਹ ਲਓ ਜੀ ਜ਼ੀਰੋ ਆ ਗਈ। ਇੱਕ ਸੌ ਪੰਜਾਹ ਚੋਂ ਇੱਕ ਸੌ ਸੱਠ ਕੀਤਾ ਮਾਈਨਸ ਦਸ ਵੀ ਆ ਗਿਆ।
ਤੇ ਜੋ ਆਪਾਂ ਭਾਲ ਰਹੇ ਸੀਗੇ ਕਿ A R ਤੇ M R negative ਹੋ ਸਕਦਾ ਜਾਂ ਜ਼ੀਰੋ ਹੋ ਸਕਦਾ, ਹੋ ਸਕਦਾ ਭਾਈ, ਧੱਕੇ ਜਿਹੇ ਨਾਲ ਆਪਾਂ ਕਰਤਾ। ਵੈਸੇ ਤਾਂ ਦੇਖੋ ਬਹੁਤ ਰੇਅਰ, ਸਿੱਧੀ ਗੱਲ। ਤਾਂ ਇਹੋ ਜਿਹੇ ਟਾਈਮ ਤੇ ਕੁਝ ਗੱਲਾਂ ਪਹਿਲਾਂ ਤਾਂ ਇਹਨਾਂ ਨੂੰ ਸਮਝੋ, ਫਿਰ ਆਪਾਂ ਫਿਗਰ ਤੇ ਆਉਂਦੇ ਹਾਂ। M R can be zero or negative when price is declining. ਜਦੋਂ ਲਗਾਤਾਰ ਪ੍ਰਾਈਸ ਗਿਰ ਰਿਹਾ ਤਾਂ M R ਹੋ ਸਕਦਾ ਭਾਈ ਜ਼ੀਰੋ ਜਾਂ ਨੈਗੇਟਿਵ। T R stop ਕਰੇਗਾ ਇਨਕਰੀਜ਼ਿੰਗ when M R zero. ਜਿੱਥੇ M R zero ਆ ਗਿਆ, ਉੱਥੇ T R ਨੇ ਵਧਣਾ ਬੰਦ ਕਰ ਦੇਣਾ। ਦੇਖੋ, ਇੱਥੋਂ ਵਧ ਗਿਆ ਆ, ਲਗਾ ਲਓ ਇੱਥੇ ਤੱਕ ਵਧੇ ਰਿਹਾ ਸੀਗਾ, ਹੱਦ ਉਹਦਾ ਪ੍ਰਾਈਸ ਜਿਹੜਾ ਮੈਕਸਿਮਮ ਹੈ T R ਉਹਦੀ ਇੱਕ ਸੌ ਸੱਠ ਹੈ, ਠੀਕ ਹੈ। ਟੋਟਲ Revenue ਇੱਕ ਸੌ ਸੱਠ ਹੈ, ਇੱਕ ਸੌ ਸੱਠ ਤੋਂ ਬਾਅਦ ਘਟਣ ਲੱਗ ਗਿਆ। ਜਿੱਥੇ M R zero ਹੈ, ਬਸ ਉਹਦੀ ਹੱਦ ਹੈ ਵਧਣ ਦੀ। ਉਸ ਤੋਂ ਬਾਅਦ ਫਿਰ ਕੀ ਹੋਊਗਾ ਜੀ? T R starts declining when M R negative. ਜਦੋਂ M R negative ਆਇਆ, T R ਨੇ ਗਿਰ ਜਾਣਾ, ਠੀਕ ਹੈ ਜੀ। ਤੇ ਲਾਸਟ ਵਾਲੀ ਗੱਲ ਉਹੀ ਲਾਈਨ ਲਿਖੀ ਹੈ ਸੇਮ ਟੂ ਸੇਮ ਜਿਹੜੀ ਇੱਥੇ ਲਿਖੀ ਸੀਗੀ ਕਿ ਜਦੋਂ M R ਘਟੇਗਾ ਤਾਂ T R ਵਧੇਗਾ, ਬਟ ਡਿਮਿਨਿਸ਼ਿੰਗ ਰੇਟ ਤੇ। M R ਜਦੋਂ ਘਟ ਰਿਹਾ ਹੋਏਗਾ ਤਾਂ T R increase ਹੋਏਗਾ ਡਿਕਰੀਜ਼ਿੰਗ ਰੇਟ ਤੇ ਜੀ, ਠੀਕ। ਪਰ ਅੱਗੇ ਆ ਕੇ ਆਪਾਂ ਦੇਖ ਰਹੇ ਹਾਂ ਕਿ ਇੰਨਾ ਜਦੋਂ ਘਟਾਤਾ M R ਆਪਾਂ ਨੇ, ਉਹ ਤਾਂ ਫਿਰ ਨੈਗੇਟਿਵ, ਮਤਲਬ ਡਿਕਲਾਈਨ ਹੋਣ ਲੱਗ ਗਿਆ। ਤੇ ਇਹਦਾ ਹੁਣ ਫਿਗਰ ਬਣਾਣੀ ਕਿਵੇਂ ਹੈ? ਆਪਾਂ T R ਵੱਧਦਾ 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 ਫਿਰ ਘਟਦਾ ਦਿਖਾ ਦੇਣਾ ਜੀ, ਠੀਕ। ਘਟਦਾ ਘਟਦਾ, ਵੈਸੇ ਦੇਖੋ ਇੱਥੇ ਮੈਂ ਜ਼ੀਰੋ ਟੱਚ ਕਰਾਤੀ T R ਨੂੰ, ਆਪਾਂ ਇੱਥੇ ਜ਼ੀਰੋ ਤਾਂ ਨਹੀਂ ਸੀ ਦਿਖਾਇਆ, ਥੋੜਾ ਜਿਹਾ ਚੀਜ਼ ਸਮਝਾਣੀ ਸੀ ਬਸ ਇੱਕ, ਕਿਉਂਕਿ ਬੁੱਕ 'ਚ ਸ਼ੋਅ ਕੀਤਾ ਪਿਆ ਸੀਗਾ। ਪਹਿਲਾ ਤਾਂ ਪੁਆਇੰਟ ਆਪਾਂ ਨੇ ਇਹ ਦਿਖਾਣਾ ਕਿ ਇਹ ਦੋ ਡਾਇਗਰਾਮ T R ਤੇ ਆਊਟਪੁੱਟ ਤਾਂ ਇੱਥੇ M R ਤੇ ਆਊਟਪੁੱਟ, ਇਹ ਬਿਲਕੁਲ ਇੱਕ ਦੂਜੇ ਦੇ ਨੀਚੇ ਬਣਾਉਣੇ ਨੇ ਤਾਂ ਕਿ ਆਪਾਂ ਇਹਨਾਂ 'ਚ ਇੱਕ ਰਿਲੇਸ਼ਨ ਸ਼ੋ ਕਰ ਸਕੀਏ। M R ਵੀ ਤੇ ਇੱਥੇ A R, ਮੈਂ ਦੋ ਚੀਜ਼ਾਂ ਦਿਖਾਊਂਗਾ ਇੱਥੇ, ਠੀਕ। ਇਹਨੂੰ ਇਦਾਂ ਲਿਖ ਲੈਂਦੇ ਆ, ਠੀਕ। ਹੁਣ M R starting 'ਚ ਆਪਣੀ ਕਿੰਨੀ ਸੀ M R? ਇੱਥੇ ਆਪਣਾ ਆਹ ਵਾਲਾ ਲੈਂਦੇ ਹਾਂ ਫਿਗਰ ਪਹਿਲਾਂ। M R ਇੱਥੇ A R ਦਸ, M R ਵੀ ਦਸ। M R ਇਦਾਂ ਦਿਖਾਵਾਂਗੇ ਤੇ A R ਆਪਾਂ ਉਹ ਉੱਥੇ ਦਿਖਾਣੀ ਹੈ, ਠੀਕ ਹੈ। ਇਹਨੂੰ ਤਾਂ ਨੈਗੇਟਿਵ 'ਚ ਲੈ ਕੇ ਜਾਣ ਦਾ ਫਾਇਦਾ ਨਹੀਂ ਕੋਈ। A R ਨੂੰ ਆਪਾਂ ਇੱਕ ਲਿਮਿਟ ਤੱਕ ਰੱਖਾਂਗੇ, ਜ਼ੀਰੋ ਤੱਕ ਲੈ ਜਿਓ। ਉਹ ਵੀ ਤਾਂ ਲੈ ਕੇ ਜਾ ਰਹੇ ਹਾਂ ਜ਼ੀਰੋ ਤੇ because ਆਪਾਂ ਟੋਟਲ Revenue ਨੂੰ ਜ਼ੀਰੋ ਤੱਕ ਲੈ ਚੁੱਕੇ ਹਾਂ। ਜਿੱਥੇ ਟੋਟਲ Revenue ਦਾ ਜ਼ੀਰੋ ਟੱਚ ਕਰ ਰਿਹਾ, ਸੇਮ ਟੂ ਸੇਮ ਉੱਥੇ A R the zero touch ਕਰਾਉਣਾ। ਜਿੱਥੇ T R ਦਾ ਮੈਕਸਿਮਮ ਟੱਚ ਕਰ ਰਿਹਾ, ਉੱਥੇ ਤੁਸੀਂ ਆ ਦੇਖੋ, ਇੱਥੇ ਕੀ ਲਿਖਿਆ ਸੀ ਆਪਾਂ ਨੇ ਵੀ ਇੱਥੇ ਮੈਕਸਿਮਮ ਹੈ ਜਿੱਥੇ M R zero ਹੈ। ਜਿੱਥੇ T R maximum ਹੈ, ਉੱਥੇ M R touch ਕਰੇਗੀ ਜ਼ੀਰੋ ਨੂੰ। ਆਹ ਲਾਈਨ ਆਪਣੀ M R ਦੀ ਹੋਗੀ, ਠੀਕ ਹੈ ਜੀ। ਜਿੱਥੇ T R maximum ਹੈ, ਉੱਥੇ ਬਿਲਕੁਲ ਸੀਧ ਚ M R zero ਹੈ ਉੱਥੇ। ਜਿੱਥੇ T R zero ਹੋਗੀ, ਉੱਥੇ A R ਵੀ ਜ਼ੀਰੋ ਹੋਗੀ, ਠੀਕ। ਤਾਂ ਇੱਕ ਚੀਜ਼ ਹੋਰ, M R ਜ਼ਿਆਦਾ ਬੁਰੇ ਤਰੀਕੇ ਨਾਲ ਘਟ ਰਹੀ ਹੈ, A R ਹੌਲੀ ਹੌਲੀ ਘਟ ਰਹੀ ਹੈ। ਸਾਰੇ ਗੱਲਾਂ ਇੱਥੇ ਡਾਇਗਰਾਮ 'ਚ ਸ਼ੋ ਹੋ ਜਾਂਦੀਆਂ ਨੇ ਜੋ ਆਪਾਂ ਇੱਧਰ ਉੱਧਰ ਲਿਖ ਰਹੇ ਹਾਂ।
ਠੀਕ ਜੀ, ਤੇ ਫਿਲਹਾਲ ਇਸ ਵੀਡੀਓ 'ਚ ਬਸ ਇੰਨਾ ਕੁ ਹੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਜਲਦੀ ਹੀ। ਚੰਗਾ ਜੀ, ਸਤਿ ਸ਼੍ਰੀ ਅਕਾਲ।